ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਪਨੀਰ ਦੀ ਬਹੁਤ ਹੀ ਟੇਸਟੀ ਸਬਜ਼ੀ, ਤੇ ਚਲੋ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ। ਆਪਾਂ ਬਣਾਉਣ ਲੱਗੇ ਬਹੁਤ ਹੀ ਜ਼ਿਆਦਾ ਟੇਸਟੀ ਸ਼ਿਮਲਾ ਮਿਰਚ, ਪਿਆਜ਼, ਪਨੀਰ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਤੇ ਚਲੋ ਜੀ, ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹਦੇ ਵਾਸਤੇ ਆਪਾਂ ਸ਼ਿਮਲਾ ਮਿਰਚ ਲਈ ਏ, ਇਦਾਂ ਦੇ ਪੀਸ ਵਿੱਚ ਇਹਨੂੰ ਆਪਾਂ ਕੱਟ ਲਿਆ। ਪਿਆਜ਼ ਲਏ ਨੇ, ਇਹ ਆਪਾਂ ਟਮਾਟਰ ਦੇ ਪੀਸ ਲਏ ਨੇ, ਆਪਾਂ ਪਨੀਰ ਲਿਆ। ਪਨੀਰ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਡਾ ਛੋਟਾ ਪੀਸ ਇਹਦਾ ਕਰ ਸਕਦੇ ਹੋ। ਆਪਾਂ ਇਹਦੇ ਏਡੇ ਏਡੇ ਪੀਸ ਕਰ ਲੈਨੇ ਆ। ਬਾਕੀ ਤੁਸੀਂ ਜਿੰਨੇ ਵੀ ਇਹਦੇ ਪਨੀਰ ਦੇ ਪੀਸ ਕਰਨੇ ਚਾਹੁੰਦੇ ਵੱਡੇ ਛੋਟੇ ਆਕਾਰ ਦੇ, ਉਸੇ ਤਰੀਕੇ ਨਾਲ ਤੁਸੀਂ ਇਹਨੂੰ ਕੱਟ ਸਕਦੇ ਹੋ। ਇਹਦੇ ਵਿੱਚ ਤੁਸੀਂ ਰੈੱਡ ਸ਼ਿਮਲਾ ਮਿਰਚ ਵੀ ਪਾ ਸਕਦੇ ਹੋ। ਤੇ ਚਲੋ ਜੀ, ਆਪਾਂ ਪਨੀਰ ਦੇ ਪੀਸ ਕੱਟ ਲਏ ਨੇ। ਇੱਧਰ ਆਪਾਂ ਲੈ ਲਿਆ ਦਹੀਂ, ਤੇ ਦਹੀਂ ਦੇ ਵਿੱਚ ਆਪਾਂ ਪਹਿਲਾਂ ਪਾਉਂਦੇ ਹਾਂ ਥੋੜਾ ਜਿਹਾ ਨਮਕ, ਥੋੜਾ ਜਿਹਾ ਨਮਕ, ਥੋੜੀ ਜੀ ਕੁੱਟੀ ਹੋਈ ਲਾਲ ਮਿਰਚ, ਆਪਾਂ ਇਹਦੇ ਵਿੱਚ ਪਾਉਂਦੇ ਹਾਂ ਦੇਗੀ ਮਿਰਚ, ਦੇਗੀ ਮਿਰਚ ਪਾ ਦਿੰਦੇ ਹਾਂ। ਬਾਕੀ ਜਿਹੜੇ ਮਸਾਲੇ ਨੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਵੱਧ ਘੱਟ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜੀ ਜਿਹੀ ਪਾਉਂਦੇ ਹਾਂ ਹਲਦੀ। ਹਲਦੀ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਦੋ ਚਮਚ ਬੇਸਨ ਦੇ ਪਾਉਣੇ ਨੇ। ਦੋ ਚਮਚ ਆਪਾਂ ਇਹਦੇ ਵਿੱਚ ਬੇਸਨ ਪਾ ਲਿਆ। ਹੁਣ ਇਹਨਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਸ ਤਰ੍ਹਾਂ ਦਹੀਂ ਦੇ ਵਿੱਚ ਜਦੋਂ ਆਪਾਂ ਮਸਾਲੇ ਪਾ ਦਿੰਦੇ ਹਾਂ ਨਾ, ਫਿਰ ਜਦੋਂ ਆਪਾਂ ਦਹੀਂ ਨੂੰ ਤੜਕੇ ਵਿੱਚ ਪਾਵਾਂਗੇ ਤੇ ਦਹੀਂ ਜਿਹੜਾ ਫੁੱਟੇਗਾ ਨਹੀਂ, ਕਿਉਂਕਿ ਉਹਦੇ ਕਈ ਵਾਰ ਨਿੱਕੇ ਨਿੱਕੇ ਪੀਸ ਜਿਹੇ ਬਣ ਜਾਂਦੇ ਨਾ, ਫਿਰ ਦਹੀਂ ਦਹੀਂ ਜਿਹੜਾ ਫਟੇਗਾ ਨਹੀਂ। ਚਲੋ, ਇਹ ਆਪਣਾ ਹੋ ਗਿਆ ਜੀ ਦਹੀਂ ਤਿਆਰ। ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਦੇ ਵਿੱਚ ਥੋੜਾ ਲੂਣ ਪਾਉਂਦੇ ਆ, ਥੋੜੀ ਜਿਹੀ ਲਾਲ ਮਿਰਚ, ਥੋੜੀ ਜਿਹੀ ਆਪਾਂ ਪਾ ਦਿੰਦੇ ਹਾਂ ਦੇਗੀ ਮਿਰਚ, ਤੇ ਇੱਕ ਚਮਚਾ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਰਿਫਾਈਨਡ ਤੇਲ।
ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ। ਵਿੱਚ ਆਪਾਂ ਥੋੜੀ ਜਿਹੀ ਨਾ ਹਲਦੀ ਪਾਊਡਰ ਪਾ ਦਿੰਨੇ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਘੱਟੋ ਘੱਟ ਦਸ ਪੰਦਰਾਂ ਮਿੰਟ ਲਈ ਰੱਖ ਦਿੰਨੇ ਆ। ਆਪਾਂ ਚੰਗੀ ਤਰ੍ਹਾਂ ਮਸਾਲਾ ਜਿਹੜਾ ਮਿਕਸ ਕਰ ਦਿੱਤਾ ਤੇ ਹੁਣ ਆਪਾਂ ਇਹਨੂੰ ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਇੱਦਾਂ ਹੀ ਰੱਖ ਦੇਵਾਂਗੇ। ਹਾਂਜੀ, ਪੰਦਰਾਂ ਮਿੰਟ ਹੋ ਚੁੱਕੇ ਆ ਤੇ ਇੱਧਰ ਆਪਾਂ ਹੁਣ ਕੜਾਈ ਰੱਖ ਲਈ ਗੈਸ ਤੇ, ਤੇ ਇਹਨੂੰ ਪਹਿਲਾਂ ਗਰਮ ਹੋਣ ਦੇਣੇ ਕੜਾਈ ਨੂੰ। ਫਿਰ ਇਹਦੇ ਵਿੱਚ ਪਾ ਦਿੰਨੇ ਆਪਾਂ ਥੋੜਾ ਜਿਹਾ ਰਿਫਾਈਨਡ ਤੇਲ। ਤੇਲ ਨੂੰ ਗਰਮ ਹੋਣ ਦੇਈਏ। ਹਾਂਜੀ, ਹੁਣ ਇਹ ਆਪਣਾ ਜਿਹੜਾ ਤੇਲ ਗਰਮ ਹੋ ਗਿਆ, ਉਹਦੇ ਵਿੱਚ ਆਪਾਂ ਜੀਰਾ ਪਾਉਂਦੇ ਆ ਤੇ ਨਾਲ ਹੀ ਆਪਾਂ ਲਸਣ ਤੇ ਅਦਰਕ ਦਾ ਪੇਸਟ ਪਾ ਦਿੰਦੇ ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਜੋ ਆਪਾਂ ਮਟੀਰੀਅਲ ਰੱਖਿਆ ਸੀ ਸਾਰਾ ਪਾ ਦਿੰਦੇ ਹਾਂ। ਥੋੜਾ ਜਿਹਾ ਦੋ ਤਿੰਨ ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਦਹੀਂ ਵਾਲਾ ਘੋਲ ਰੱਖਿਆ ਸੀ ਉਹ ਪਾ ਦਿੰਨੇ ਆ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਇਹਨੂੰ। ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਖਾਓਗੇ, ਤੁਹਾਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ। ਘਰ ਕੋਈ ਪ੍ਰਾਹੁਣਾ ਆ ਜੇ ਤਾਂ ਵੀ ਸਬਜ਼ੀ ਨੂੰ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ, ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ। ਇਹ ਸਾਰੀਆਂ ਜਿਹੜੀਆਂ ਆਪਾਂ ਨੂੰ ਮਸਾਲੇ ਨੇ ਘਰ ਵਿੱਚ ਹੀ ਮਿਲ ਜਾਣਗੇ, ਸਾਨੂੰ ਕਿਤੋਂ ਵੀ ਮਾਰਕੀਟ ਵਿੱਚੋਂ ਲਿਆਉਣ ਦੀ ਜ਼ਰੂਰਤ ਨਹੀਂ ਪਏਗੀ। ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ। ਇੱਦਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਨਾਲ ਦੀ ਨਾਲ ਹਿਲਾਉਂਦੇ ਰਹਿਣਾ। ਜੇਕਰ ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਆਪਾਂ ਇਹਨੂੰ ਢੱਕਣ ਨਾਲ ਕਵਰ ਕਰ ਦਿੰਨੇ ਆ। ਸਬਜ਼ੀ ਦੇ ਵਿੱਚੋਂ ਇੰਨੀ ਸੋਹਣੀ ਖੁਸ਼ਬੂ ਆਉਂਦੀ ਨਾ, ਬਹੁਤ ਹੀ ਪਿਆਰੀ। ਇਹਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਇਆ ਤੇ ਨਾ ਹੀ ਪਾਣੀ ਪਾਉਣ ਦੀ ਜ਼ਰੂਰਤ ਹੈ। ਬਾਕੀ ਜੇਕਰ ਤੁਸੀਂ ਸ਼ਿਮਲਾ ਮਿਰਚ ਨੂੰ ਸੌਫਟ ਕਰਨਾ ਚਾਹੁੰਦੇ ਹੋ ਤੇ ਫਿਰ ਦੋ ਕੁ ਦੋ ਤਿੰਨ ਚਮਚੇ ਤੁਸੀਂ ਪਾਣੀ ਪਾ ਸਕਦੇ ਹੋ।
ਉੱਦਾਂ ਤੇ ਇਹਦੇ ਵਿੱਚ ਹਲਕਾ ਜਿਹਾ ਕਰੰਚ ਰਵੇ ਤਾਂ ਹੀ ਸਬਜ਼ੀ ਸਵਾਦ ਲੱਗਦੀ ਹੈ। ਦੇਖਿਓ, ਬਹੁਤ ਆਸਾਨੀ ਨਾਲ ਟੁੱਟ ਰਹੀ ਹੈ ਸ਼ਿਮਲਾ ਮਿਰਚ। ਤੇ ਆਪਾਂ ਹੁਣ ਗੈਸ ਨੂੰ ਕਰ ਦਿੰਦੇ ਬੰਦ। ਇਹਨੂੰ ਆਪਾਂ ਕਿਸੇ ਬਾਉਲ 'ਚ ਕੱਢ ਲੈਂਦੇ ਆ। ਇਹਨੂੰ ਆਪਾਂ ਇਸ ਤਰ੍ਹਾਂ ਇੱਕ ਬਾਉਲ ਵਿੱਚ ਕੱਢ ਲੈਂਦੇ ਸਬਜ਼ੀ ਨੂੰ। ਜਦੋਂ ਕਦੇ ਕੋਈ ਘਰ ਮਹਿਮਾਨ ਆਵੇ ਤੇ ਇਸ ਤਰ੍ਹਾਂ ਦੀ ਸਬਜ਼ੀ ਤੁਸੀਂ ਜ਼ਰੂਰ ਬਣਾ ਕੇ ਪੇਸ਼ ਕਰਿਓ, ਅਗਲੇ ਤੁਹਾਡੀ ਤਾਰੀਫ ਹੀ ਕਰਨਗੇ। ਤੇ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਅੱਜ ਦੀ ਜਿਹੜੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਇਹਦੇ ਉੱਪਰ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਆਪਾਂ ਹਰਾ ਧਨੀਆ ਪਾ ਦਿੰਦੇ ਹਾਂ। ਧਨੀਆ। ਵੀਡੀਓ ਵਧੀਆ ਲੱਗੇ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।